ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਵੀਡੀਓ ਚੱਲਦੀ ਪਈ ਸੀਗੀ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਚੱਲਣ ਡਈ ਸੀਗੀ, ਜੋ ਮੁੰਡੇ ਦੀ ਦਸਤਾਰ ਲਾਈ ਗਈ ਸੀਗੀ, ਜੋ ਕਿ ਹੁਣ ਅਸੀਂ ਉੱਥੇ ਪਹੁੰਚ ਚੁੱਕੇ ਆ ਜਿਹੜੇ ਆਂ- ਅਹ ਆਂਡੇ ਵਾਲੀ ਦੁਕਾਨ ਦੇ ਉੱਤੇ ਇੱਕ ਬੱਚੇ ਦੀ ਦਸਤਾਰ ਲਾਈ ਗਈ ਸੀਗੀ। ਸਤਾਰਾਂ ਅਠਾਰਾਂ ਸਾਲ ਦਾ ਬੱਚਾ ਹੈਗਾ। ਕੁਝ ਗੰਦੇ ਲੋਕ ਕਹੂੰਗਾ ਮੈਂ ਉਹਨਾਂ ਨੂੰ, ਜੋ ਕਿ ਇੱਕ ਬੱਚੇ ਨੂੰ ਪੈ ਗਏ ਬਾਰਾਂ ਦਸ ਬਾਰਾਂ ਜਾਣੇ। ਵੀ ਉਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਆਹ ਬੱਚਾ ਇੱਕ ਦੁਕਾਨ ਤੇ ਕੰਮ ਕਰਦਾ ਸੀਗਾ, ਵੀ ਤੁਸੀਂ ਇਦਾਂ ਦੇ ਕੰਮ ਕਰਦੇ ਹੋ, ਤੁਹਾਨੂੰ ਕਿਹਨੇ ਦਿੱਤਾ ਇਹ ਲਾਲਚ? ਜੇ ਉਹ ਮੁੰਡੇ ਨੇ ਕਹਿਤਾ ਵੀ ਇਹ ਸਮਾਨ ਨਹੀਂ ਹੈਗਾ, ਵੀ ਤੁਸੀਂ ਇੱਕ ਪੰਜਾਹ ਰੁਪਏ ਪਿੱਛੇ ਪੱਗ ਦੀ ਮੁੱਲ ਪਾਇਆ। ਸਾਡੀ ਪੱਗ ਦਾ, ਦਸਤਾਰ ਦਾ, ਮੁੰਡੇ ਦਾ ਪੰਜਾਹ ਰੁਪਏ ਮੁੱਲ ਹੈ। ਤੇ ਉਹਨਾਂ ਨੂੰ ਅਸੀਂ ਪੁੱਛਣਾ, ਵਾਰਨਿੰਗ ਦੇਣਾ ਚਾਹੁੰਦੇ ਆ ਵੀ ਤੁਸੀਂ ਇਦਾਂ ਦੇ ਕੰਮ ਕਰਦੇ ਹੋ, ਇਹ ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਹੈਗੀ ਆ। ਤੇ ਸਾਡੀ ਸਰਕਾਰ ਨੂੰ ਵੀ ਬੇਨਤੀ ਆ, ਇਦਾਂ ਦੇ ਜਿਹੜੇ ਗੰਦੇ ਲੋਕ ਆ, ਇਹਨਾਂ ਦੇ ਉੱਤੇ ਬਣਦੀ ਕਾਰਵਾਈ ਚਾਹੀਦੀ ਹੈਗੀ ਆ। ਬਾਕੀ ਆਪਾਂ ਮੁੰਡੇ ਦੇ ਮੂੰਹੋਂ ਸੁਣਦੇ ਆ ਕੀ ਹੋਇਆ। ਦੱਸ ਕਾਕਾ ਜੀ, ਕੀ ਗੱਲਬਾਤ?
ਬਾਬਾ ਜੀ, ਗੱਲ ਇਹੀ ਹੋਈ ਆ, ਇਹ ਆਏ ਆ ਸਮਾਨ ਲੈਣ।
ਉਧਰ ਕੈਮਰੇ।
ਹੂੰ
ਗੱਲ ਇਹੀ ਵੀ ਸਮਾਨ ਲੈਣ ਆਏ, ਆਪਾਂ ਕਹਿੰਦਾ ਭਾਜੀ ਇਹ ਸਮਾਨ ਨਹੀਂ ਹੈਗਾ, ਠੀਕ ਆ ਜੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਗਾਲ ਕੱਢੀ ਆ, ਗਾਲ ਕੱਢੀ ਆਪਾਂ ਨੂੰ, ਆਪਾਂ ਇਹਨਾਂ ਨੂੰ ਗਾਲ ਕੱਢੀ, ਫਿਰ ਇਹਨਾਂ ਨੇ ਇੱਥੇ ਚਪੇੜ ਮਾਰੀ ਆ ਮੇਰੀ।
ਹੂੰ
ਚਪੇੜ ਮਾਰ ਕੇ ਅਸੀਂ ਆ- ਆਪਸ ਚ ਲੜ ਪਏ, ਹੱਥੋਂ ਕੁੱਤੇ ਨੇ ਫਿਰ ਮੇਰੇ ਆ ਮੁੱਕੇ ਮੱਕੇ ਵਗੈਰਾ ਮਾਰੇ ਆ। ਉਸ ਤੋਂ ਬਾਅਦ ਮੂੰਹ ਮਾ ਸੁੱਜਿਆ ਮੇਰਾ। ਫਿਰ ਇਹ ਚਲ ਗਿਆ, ਮਾਰਕੀਟ ਵਾਲੇ ਆਏ ਛਡਾਣ, ਉਹ ਇਹ ਚਲ ਗਿਆ, ਭੱਜ ਗਿਆ। ਫਿਰ ਦਸ ਪੰਦਰਾਂ ਮਿੰਟ ਭਾਜੀ ਨਾਲ ਗੱਲਬਾਤ ਹੋ ਰਹੀ ਆ। ਭਾਜੀ ਕਹਿੰਦੇ ਕੀ ਕੀ ਹੋਇਆ? ਮੈਂ ਕਿਹਾ ਭਾਜੀ ਇੱਦਾਂ ਇੱਦਾਂ ਗੱਲ ਹੋਈ ਆ।
ਹੂੰ
ਫਿਰ ਨਾਲ ਹੀ ਅਜੇ ਗੱਲ ਹਜੇ ਸਾਡੀ ਨਿਬੜੀ ਨਹੀਂ, ਆਂਦਿਆਂ ਇਹਨਾਂ ਨੇ ਭਾਜੀ ਨੂੰ ਵੀ ਧੱਕੇ ਮਾਰੇ, ਭਾਈ ਦੇ ਵੀ ਮਾਰੇ ਆ। ਉਸ ਤੋਂ ਬਾਅਦ ਮੇਰੇ ਬਾਲ ਬੂਲ ਪੱਟੇ, ਕੇਸ ਪੱਟੇ, ਏਦਾਂ ਕੇਸ ਫੜ ਕੇ ਐ ਲੱਤਾਂ ਮਾਰਦੇ ਪਏ, ਢਿੱਡ 'ਚ ਲੱਤਾਂ ਮਾਰੀਆਂ, ਕੇਸ ਪੱਟੇ, ਪੱਗ ਪੈਰਾਂ 'ਚ ਰੁਲਦੀ ਪਈ ਆ।
ਹੂੰ।
ਇਹ ਸਾਰਾ ਕੁਝ ਹੋਇਆ।
ਸੰਗਤ ਜੀ, ਇਹ ਮੁੰਡੇ ਨੂੰ, ਉਹੀ ਮੁੰਡਾ ਇਹ ਜਿਹਦਾ ਕੇਸਾਂ ਤੋਂ ਫੜ ਕੇ ਪੰਜ ਸੱਤ ਬਾਰਾਂ ਜਾਣੇ, ਬਾਰਾਂ ਕੁੱਤੇ ਕੱਲੇ ਬੱਚੇ ਨੂੰ ਪੈ ਗਏ ਆ। ਜੇ ਕਹਿੰਦੇ ਨਹੀਂ ਹਲਕੇ ਹੱਡੀ ਰੋੜੀ ਦੇ ਕੁੱਤੇ ਹੁੰਦੇ ਆ, ਉਹ ਕੁੱਤੇ ਸੀਗੇ ਜਿਹੜੇ ਆ ਬੱਚੇ ਨੂੰ ਪੈ ਗਏ ਆ। ਆ ਬੱਚੇ ਨੂੰ ਦੇੜਿਆ, ਇਹਦੀ ਦਸਤਾਰ ਲਾਈ ਉਹ ਕੁੱਤਿਆਂ ਨੇ। ਕੁੱਤੇ ਕਵਾਂਗੇ ਅਸੀਂ, ਜਦੋਂ ਸਾਡੀਆਂ ਦਸਤਾਰਾਂ ਦੇ ਉੱਤੇ ਗੱਲ ਆ ਜਾਵੇ ਨਾ, ਤੇ ਫਿਰ ਗੱਲ ਬਹੁਤ ਦੂਰ ਚਲੀ ਜਾਂਦੀ ਆ। ਸੰਗਤ ਜੀ, ਇਹ ਬੰਦੇ ਦੀ ਦਸਤਾਰ ਲਾਈ ਗਈ ਆ। ਆ ਤੁਹਾਡੇ ਸਾਹਮਣੇ ਮੁੰਡਾ ਲੈ ਆਂਦਾ। ਸਾਡੇ ਕੋਲੇ ਅਫਸਰ ਵੀ ਆਏ ਸੀਗੇ ਮਾਨਯੋਗ, ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਆ ਅਸੀਂ ਅਫਸਰਾਂ ਨੂੰ। ਡਿਪਟੀ ਸਾਹਿਬ ਨੂੰ ਮੈਂ ਫੋਨ ਕੀਤਾ, ਉਹਨਾਂ ਨੇ ਮੇਰੀ ਬਹੁਤ ਵਧੀਆ ਗੱਲ ਸੁਣੀ ਆ। ਕਹਿੰਦੇ ਬਾਬਾ ਜੀ ਤੁਸੀਂ ਥਾਣੇ ਆਓ ਤੇ ਅਸੀਂ ਤੁਹਾਡੇ ਤੇ ਜੋ ਇਹਨਾਂ ਦੇ ਬਣਦੀ ਕਾਰਵਾਈ ਬੰਦਿਆਂ ਦੇ ਉੱਤੇ ਕਰਾਂਗੇ, ਜੋ ਪਰਚਾ ਬਣਦਾ ਅਸੀਂ ਕਰਾਂਗੇ। ਅਸੀਂ ਉਹਨਾਂ ਅਫਸਰਾਂ ਦੇ ਵੀ ਬਹੁਤ ਧੰਨਵਾਦ ਕਰਦੇ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।